ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਜਿਹੜਾ ਅੰਦੋਲਨ ਚੱਲਿਆ ਹੈਗਾ, 28 ਦਿਨ ਹੋ ਗਏ, ਕਿਸਾਨ ਜਿਹੜਾ ਦਿੱਲੀ ਦੇ ਬਾਰਡਰਸ ਤੇ ਡਟੇ ਹੋਏ ਨੇ ਤੇ ਪੰਜਾਬ ਦੇ ਜਿਹੜੇ ਆੜ੍ਹਤੀਆ ਨੇ ਉਹ ਵੀ ਡਟ ਕੇ ਜਿਹੜਾ ਕਿਸਾਨਾਂ ਨੂੰ ਸਮਰਥਨ ਦੇ ਰਹੇ ਨੇ ਤੇ ਉਸ ਦਾ ਖਾਮਿਆਜਾ ਵੀ ਇਹਨਾਂ ਨੂੰ ਭੁਗਤਣਾ ਪੈ ਰਿਹਾ, ਜਦੋਂ ਇਨਕਮ ਟੈਕਸ ਦੀਆਂ ਰੇਡਸ ਜਿਹੜੀਆਂ ਨੇ ਪੰਜਾਬ ਦੇ ਵਿੱਚ ਆੜ੍ਹਤੀਆਂ ਤੇ, ਕਾਫੀ ਆੜ੍ਹਤੀਆਂ ਤੇ ਪਿਛਲੇ ਦਿਨਾਂ ਹੋਈਆਂ ਨੇ। ਸਾਡੇ ਨਾਲ ਇੱਥੇ Aadti association ਦੇ ਮੈਂਬਰਸ ਨੇ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਮਿਲ ਕੇ ਆਏ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ? ਕੀ
Kalra, President, Federation of Aadti Association Punjab.
ਜੀ, ਅੱਜ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਆਏ ਹੋ, ਕੀ ਕੁਝ ਡਿਸਕਸ ਕੀਤਾ ਜੀ?
ਕਿਸਾਨ ਤੇ ਆੜ੍ਹਤੀਏ ਦਾ ਅਟੁੱਟ ਰਿਸ਼ਤਾ ਹੈ, 9 ਮਾਸ ਦਾ ਰਿਸ਼ਤਾ ਹੈ। ਅਸੀਂ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਸ ਦਿਨ ਤੋਂ ਚੱਲੇ ਹਾਂ ਜਿਸ ਦਿਨ ਦੀ ਐਜੀਟੇਸ਼ਨ ਚੱਲ ਰਹੀ ਹੈ। ਪਿਛਲੇ ਦਿਨੀ ਸਾਡੇ ਆੜ੍ਹਤੀਆਂ ਦੇ ਜਿਹੜੇ ਮੁਖੀ ਨੇ ਮੰਡੀਆਂ ਦੇ, ਉਹਨਾਂ ਤੇ ਰੇਡ ਹੋਏ ਸੀ। ਉਹਦੇ ਬਾਰੇ ਅਸੀਂ ਆਪਣਾ ਪੱਖ ਦੱਸਿਆ। ਸਾਨੂੰ ਉਹਨਾਂ ਨੇ ਬੁਲਾਇਆ ਸੀ ਵੀ ਤੁਸੀਂ ਆਣ ਕੇ ਦੱਸੋ ਕੀ ਹੋਇਆ। ਅਸੀਂ ਉਹਨਾਂ ਨੂੰ ਜਾਣੂ ਕਰਾਤਾ। ਉਹਨਾਂ ਨੇ ਜੋ ਫੈਸਲਾ ਕਰਨਾ ਆਪਣੇ ਸਾਡੇ ਆਉਣ ਤੋਂ ਬਾਅਦ ਹੁਣ ਕਰਨਗੇ, ਉਹ ਤੁਹਾਨੂੰ ਸਾਰਿਆਂ ਦੇ ਸਾਹਮਣੇ ਉਹ ਦੱਸ ਦਿੱਤਾ ਜਾਏਗਾ। ਅਸੀਂ ਉਹਨਾਂ ਨੂੰ ਆਪਣਾ ਦੁੱਖ ਦੱਸ ਕੇ ਆ ਗਏ, ਤਕਲੀਫ ਦੱਸ ਕੇ ਆ ਗਏ, ਜੋ ਉਹਨਾਂ ਕਹਾਣੀ ਪੁੱਛੀ ਉਹਦੀ ਦੱਸ ਦਿੱਤਾ ਸੀ।
ਕਿੰਨੇ ਆੜ੍ਹਤੀਆਂ ਤੇ ਤੁਹਾਡੇ ਉਸ ਦਿਨ ਰੇਡਸ ਹੋਈਆਂ ਸੀਗੀਆਂ, ਕਿੱਥੇ ਕਿੱਥੇ, ਸਾਨੂੰ ਥੋੜਾ ਜਿਹਾ ਦੱਸੋਗੇ?
ਪੰਜਾਬ ਦੇ ਵਿੱਚ ਕਰੀਬ 40,000 ਆੜ੍ਹਤੀ ਹੈ, ਲੇਕਿਨ 6 ਆੜ੍ਹਤੀਆਂ ਤੇ ਰੇਡ ਹੋਏ ਆ। ਜੋ ਸੁਣਨ ਦੇ ਵਿੱਚ ਆਇਆ, 16 ਨੋਟਿਸ ਆਏ ਸੀਗੇ। ਨੋਟਿਸ ਦੀ ਜਵਾਬ ਆਉਣ ਤੋਂ ਪਹਿਲਾਂ ਹੀ ਰਾਤ ਨੂੰ 9 ਵਜੇ, 8 ਵਜੇ, 10 ਵਜੇ ਵੱਖ-ਵੱਖ ਤਰੀਕਿਆਂ ਦੇ ਨਾਲ CRPF ਦੇ ਜਵਾਨਾਂ ਨੂੰ ਨਾਲ ਲੈ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਇਹ ਜਿਹੜੇ ਰੇਡ ਕੀਤੇ ਗਏ ਆ। ਉਹ ਅਸੀਂ ਸਾਰੀ ਰੂਪਰੇਖਾ ਜੋ ਉਹਨਾਂ ਨੇ ਸਾਡੇ ਨਾਲ ਵਤੀਰਾ ਕੀਤਾ, ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਗਏ ਆ, ਅਸੀਂ ਉਹ ਸਾਰਾ ਕੁਝ ਕਿਸਾਨ ਜਥੇਬੰਦੀਆਂ ਦੇ ਧਿਆਨ 'ਚ ਲਿਆ ਦਿੱਤਾ।
ਤੁਹਾਨੂੰ ਕੀ ਲੱਗ ਰਿਹਾ ਹੈ, ਇਹ ਜਾਣ ਕੇ ਕੇਂਦਰ ਸਰਕਾਰ ਕਰ ਰਹੀ ਹੈ ਕਿਉਂਕਿ ਆੜ੍ਹਤੀ ਸਪੋਰਟ ਕਰ ਰਹੇ ਨੇ ਕਿਸਾਨਾਂ ਨੂੰ ਜਿਹੜਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ CRPF ਨੂੰ ਨਾਲ ਲੈ ਕੇ ਰੇਡ ਕਰਨਾ, ਇਹ ਵਪਾਰੀ ਦੇ ਵਿੱਚ ਸ਼ੋਭਾ ਨਹੀਂ ਦਿੰਦਾ। ਇਹ ਕ੍ਰਿਮੀਨਲ ਲੋਕਾਂ ਦੇ ਇਸ ਤਰ੍ਹਾਂ ਦੇ ਰੇਡ ਹੁੰਦੇ ਆ। ਦੂਸਰੀ ਗੱਲ ਵੀ ਇਹ ਜਿਹੜੇ ਰੇਡ ਹੋਏ ਸਿਰਫ ਤੇ ਸਿਰਫ ਆੜ੍ਹਤੀਆਂ ਤੇ ਹੋਏ ਆ, ਹੋਰ ਵੀ ਬਹੁਤ ਅਦਾਰੇ ਨੇ। ਸਾਡਾ ਕਿਸੇ ਨਾਲ ਕੋਈ ਇਹ ਨਹੀਂ ਕਹਿੰਦਾ ਤੇ ਕਿਉਂ ਨਹੀਂ ਹੋਏ। ਕਹਿਣ ਦਾ ਮਤਲਬ ਸਿਰਫ ਤੇ ਸਿਰਫ ਆੜ੍ਹਤੀਆਂ ਤੇ ਹੋਏ ਤੇ ਸਿਰਫ ਤੇ ਸਿਰਫ ਆੜ੍ਹਤੀਆਂ ਦੇ ਪ੍ਰਧਾਨਾਂ ਤੇ ਹੋਏ। ਇਸ ਕਰਕੇ ਲੱਗਦਾ ਕਿ ਜਿਹੜੇ ਲੋਕ Kisan Andolan ਨਾਲ ਜੁੜੇ ਹੋਏ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਮੰਡੀਆਂ ਖਤਮ ਹੋਣ ਦਾ ਜਿਹੜਾ ਅੰਦੇਸ਼ਾ ਹੈ, ਜਿਸ ਕਰਕੇ ਆੜ੍ਹਤੀਆ ਆਪਣੀ ਰੋਟੀ ਰੋਜੀ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਕਿਸਾਨਾਂ ਦਾ ਸਾਥ ਦੇ ਰਿਹਾ, ਕਿਸਾਨੀ ਨੂੰ ਬਚਾਉਣ ਵਾਸਤੇ ਸਾਥ ਦੇ ਰਿਹਾ। ਇਸ ਤੋਂ ਸਾਬਤ ਹੁੰਦਾ ਹੈ ਕਿ ਜਿਹੜੇ ਰੇਡ ਹੈ, ਕਿਸਾਨਾਂ ਤੇ ਆੜ੍ਹਤੀਆਂ ਨੂੰ ਦੋ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ।
ਇਨਕਮ ਟੈਕਸ ਦੇ ਦਫ਼ਤਰਾਂ ਦੇ ਬਾਹਰ ਪ੍ਰੋਟੈਸਟ ਦਾ ਐਲਾਨ ਕੀਤਾ ਗਿਆ ਸੀਗਾ, ਉਹ ਹੋ ਰਹੇ ਨੇ ਕਿਤੇ?
ਅਸੀਂ ਸਿਰਫ ਅਜੇ ਫੈਸਲਾ ਲਿਆ ਸੀ 4 ਦਿਨ ਅਨਾਜ ਮੰਡੀਆਂ ਬੰਦ ਕਰਨ ਦਾ, ਜਿਹੜਾ ਮੰਗਲਵਾਰ ਤੋਂ ਸ਼ੁਰੂ ਹੋਇਆ। ਅਗਲਾ ਜਿਹੜਾ ਇਹਨਾਂ ਦੇ ਜੋ ਰੂਪਰੇਖਾ ਤਿਆਰ ਕੀਤੀ ਹੈ ਜਾਂ ਜੋ ਇਹਨਾਂ ਦਾ ਆਦੇਸ਼ ਹੋਏਗਾ ਕਿਸਾਨ ਜਥੇਬੰਦੀਆਂ ਜਾਂ ਸਾਡੀ ਜਿਹੜੀ ਜਥੇਬੰਦੀ ਹੈ, ਸਾਡੀ ਜਿਹੜੀ ਸਟ੍ਰਾਈਕ ਖਤਮ ਹੋਣ ਤੋਂ ਬਾਅਦ ਅਗਲੀ ਰੂਪਰੇਖਾ ਜਿਹੜੀ ਹੈ ਉਹ ਅਸੀਂ ਪੰਜਾਬ 'ਚ ਜਾ ਕੇ ਸਾਡੀ ਜਿਹੜੀ 31 ਮੈਂਬਰੀ ਕਮੇਟੀ ਹੈ ਪੰਜਾਬ ਦੀ, ਉਹ ਡਿਸਾਈਡ ਕਰੇਗੀ। ਮੈਂ ਅੱਜ ਇੱਥੇ ਕੁਝ ਨਹੀਂ ਕਰ ਸਕਦਾ। Thank you.
ਜੀ, ਇਹ ਸੀਗੇ Aadti association ਦੇ ਪ੍ਰਧਾਨ ਜਿਹੜੇ ਨੇ ਪੰਜਾਬ ਦੇ, ਵਿਜੇ ਕਾਲੜਾ ਜੀ, ਤੇ ਸਾਫ਼ ਤੌਰ ਤੇ ਕਿਹਾ ਕਿ 4 ਦਿਨ ਵਾਸਤੇ ਜਿਹੜਾ ਨੇ ਮੰਡੀਆਂ ਜਿਹੜੀਆਂ ਨੇ ਉਹ ਬੰਦ ਰੱਖਣਗੇ ਐਜ਼ ਏ ਪ੍ਰੋਟੈਸਟ ਕਿ ਜਿਹੜਾ ਇਨਕਮ ਟੈਕਸ ਦੀਆਂ ਰੇਡਸ ਜਿਹੜੀਆਂ ਇਹਨਾਂ ਦੇ ਆਫਿਸ ਤੇ ਹੋਈਆਂ ਸੀਗੀਆਂ, ਤੇ ਅਗਲੀ ਸਟ੍ਰੈਟਜੀ ਜਿਹੜਾ ਹੈ ਜਿੱਦਾਂ ਵੀ ਕਿਸਾਨ ਜਥੇਬੰਦੀਆਂ ਦੱਸਣਗੀਆਂ, ਇਹਨਾਂ ਨੂੰ ਗਾਈਡ ਕਰਨਗੇ, ਉਸ ਦੇ ਅਕੋਰਡਿੰਗ ਆਪਣੀ ਜਿਹੜੀ ਅਗਲੀ ਸਟ੍ਰੈਟਜੀ ਉਹ ਬਣਾਉਣਗੇ।